ਜਹਾਜ਼ਘਾਟ ਵਿਖੇ ਖੜੀਆਂ ਰੇਤਾਂ ਦੀਆਂ ਟਰਾਲੀਆਂ ਸ਼ਹਿਰ ਦੀ ਦਿੱਖ ਨੂੰ ਖਰਾਬ ਕਰ ਰਹੀਆਂ ਹਨ। ਰੇਤਾਂ ਨਾਲ ਭਰੀਆਂ ਟਰਾਲੀਆਂ ਸੜਕ ਦੇ ਕਿਨਾਰੇ ਖੜੀਆਂ ਕੀਤੀਆਂ ਜਾਂਦੀਆਂ ਹਨ ਅਤੇ ਉੱਤੋਂ ਲੰਘਦੇ ਲੋਕ ਮਿੱਟੀ ਘੱਟੇ ਨਾਲ ਪਰੇਸ਼ਾਨ ਹੋ ਰਹੇ ਹਨ। ਚਮਰੰਗ ਰੋਡ ਅਤੇ ਜੀਟੀ ਰੋਡ ਤੇ ਟਰਾਲੀਆਂ ਇੱਕ ਦੂਜੇ ਤੋਂ ਅੱਗੇ ਖੜੀਆਂ ਕੀਤੀਆਂ ਹੁੰਦੀਆਂ ਨੇ, ਜਿਸ ਨਾਲ ਸ਼ਹਿਰ ਦੀ ਦਿੱਖ ਖਰਾਬ ਹੋ ਰਹੀ ਹੈ ਤੇ ਨਾਲ ਹੀ ਉਸ ਇਲਾਕੇ ਵਿੱਚ ਗੰਦਗੀ ਦੀ ਭਰਮਾਰ ਹੈ, ਜਿਸ ਵੱਲ ਨਾ ਤਾਂ ਹਲਕਾ ਵਿਧਾਇਕ ਜੀਵਨਜੋਤ ਕੌਰ, ਨਾ ਨਗਰ ਨਿਗਮ ਅਤੇ ਨਾ ਹੀ ਇੰਪਰੂਵਮੈਂਟ ਟਰਸਟ ਦਾ ਕੋਈ ਧਿਆਨ ਹੈ। ਸੋ ਟ੍ਰੈਫਿਕ ਪੁਲਿਸ ਅਤੇ ਸੰਬੰਧਿਤ ਵਿਭਾਗਾਂ ਨੂੰ ਚਾਹੀਦਾ ਹੈ ਕਿ ਇਹਨਾਂ ਟਰਾਲੀਆਂ ਨੂੰ ਇਸ ਮੇਨ ਰੋਡ ਤੋਂ ਹਟਾ ਕੇ ਕੋਈ ਦੂਸਰੀ ਜਗ੍ਹਾ ਤੇ ਇਹਨਾਂ ਨੂੰ ਵਸਾਇਆ ਜਾਵੇ, ਤਾਂ ਜੋ ਯਾਤਰੀਆਂ ਜਾਂ ਸ਼ਹਿਰ ਵਾਸੀਆਂ ਨੂੰ ਕਿਸੇ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਸ਼ਹਿਰ ਦਾ ਐਂਟਰੈਂਸ ਹੋਣ ਕਾਰਨ ਇਸ ਇਲਾਕੇ ਨੂੰ ਸੋਹਣਾ ਬਣਾਉਣਾ ਚਾਹੀਦਾ ਹੈ, ਤਾਂ ਜੋ ਸ਼ਹਿਰ ਵਿੱਚ ਆਉਣ ਵਾਲੇ ਯਾਤਰੀ ਇੱਕ ਵਧੀਆ ਸੰਦੇਸ਼ ਲੈ ਕੇ ਜਾ ਸਕਣ।
ਇਸ ਵੇਲੇ ਚਮਰੰਗ ਰੋਡ, ਜੀਟੀ ਰੋਡ ਤੇ ਅਸੀਂ ਮੌਜੂਦ ਹਾਂ, ਜਿੱਥੇ ਕਿ ਰੇਤਾ ਵਾਲੀਆਂ ਟਰਾਲੀਆਂ ਲੱਗਦੀਆਂ ਨੇ। ਅਸੀਂ ਬਾਰ-ਬਾਰ ਕਹਿੰਦੇ ਹਾਂ ਕਿ ਅਸੀਂ ਕਿਸੇ ਦੇ ਰੋਜ਼ਗਾਰ ਦੇ ਖਿਲਾਫ ਨਹੀਂ, ਪਰ ਰੋਜ਼ਗਾਰ ਸਹੀ ਢੰਗ ਨਾਲ ਕਰਨਾ ਬਹੁਤ ਜ਼ਰੂਰੀ ਹੈ। ਸੋ ਧੂੜ ਮਿੱਟੀ ਜਦੋਂ ਉੱਡਦੀ ਹੈ, ਇੱਥੇ ਮੇਨ ਰੋਡ ਹੈ, ਸ਼ਹਿਰ ਦੀ ਐਂਟਰੈਂਸ ਹੈ, ਪਰ ਹਾਲਾਤ ਬਹੁਤ ਹੀ ਖਰਾਬ ਨੇ। ਨਾ ਇੱਥੇ ਦਾ ਸੁਧਾਰ ਨਗਰ ਸੁਧਾਰ ਟਰਸਟ ਵੱਲੋਂ ਕੀਤਾ ਗਿਆ ਤੇ ਨਾ ਹੀ ਨਗਰ ਨਿਗਮ ਵੱਲੋਂ। ਤੇ ਇਹ ਜਿਹੜੀਆਂ ਟਰਾਲੀਆਂ ਨੇ, ਇਹ ਸੜਕ ਦੇ ਕਿਨਾਰੇ ਖੜੀਆਂ ਹੁੰਦੀਆਂ ਨੇ, ਰੇਤ ਡਿੱਗਦੀ ਹੈ ਥੱਲੇ, ਮਿੱਟੀ ਘੱਟਾ ਉੱਡਦਾ ਹੈ ਤੇ ਜਿਹੜੇ ਯਾਤਰੀ ਨੇ ਜਾਂ ਰਾਹਗੀਰ ਨੇ ਸ਼ਹਿਰ ਵਾਸੀ, ਉਹ ਪਰੇਸ਼ਾਨ ਹੁੰਦੇ ਨੇ। ਸੋ ਗੰਦਗੀ ਭਰਿਆ ਮਾਹੌਲ ਹੈ ਇੱਥੇ। ਅਸੀਂ ਫੇਰ ਕਹਿੰਦੇ ਹਾਂ ਕਿ ਅਸੀਂ ਰੋਜ਼ਗਾਰ ਦੇ ਖਿਲਾਫ ਨਹੀਂ, ਪਰ ਟਰਾਲੀਆਂ ਜਿਹੜੀਆਂ ਨੇ ਉਹ ਸੜਕ ਦੇ ਕਿਨਾਰੇ ਖੜੀਆਂ ਨਹੀਂ ਹੋਣੀਆਂ ਚਾਹੀਦੀਆਂ। ਇਸ ਵੱਲ ਟ੍ਰੈਫਿਕ ਪੁਲਿਸ ਨੂੰ ਤੇ ਸੰਬੰਧਿਤ ਵਿਭਾਗਾਂ ਨੂੰ ਜਿਹੜਾ ਹੈ ਉਹ ਧਿਆਨ ਦੇਣ ਦੀ ਲੋੜ ਹੈ। ਸੋ ਕਾਰੋਬਾਰ ਕਰੋ, ਪਰ ਸਹੀ ਤਰੀਕੇ ਦੇ ਨਾਲ ਕਰੋ, ਜਿਸ ਦੇ ਨਾਲ ਸ਼ਹਿਰ ਦੀ ਦਿੱਖ ਜਿਹੜੀ ਹੈ ਉਹ ਖਰਾਬ ਨਾ ਹੋਵੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama।